ਪਾਣੀ ਬਹੁਤ ਜ਼ਿਆਦਾ ਯਾਰ, ਪਾਣੀ ਚੈੱਕ ਕਰ ਲਓ ਤੇ ਇੰਨਾ ਪਾਣੀ ਸੀਗਾ ਦੇਖੋ ਬਾਈ। ਬਈ ਇਹ ਹਾਲ ਆ ਇੱਥੇ ਪਿੰਡਾਂ ਦੇ ਘਰਾਂ ਦੇ, ਜਿਹੜੇ ਪਿੰਡ ਆ ਸਾਰੇ ਹਨਾ।
ਇਕਤਾਲੀ ਸੌ।
ਇਕਤਾਲੀ ਸੌ ਬਣਦਾ ਸੀਗਾ ਤੇ ਤੁਹਾਨੂੰ ਜਮਾ ਪੈਸੇ ਨਹੀਂ ਦੇ ਅੱਗੇ?
ਕੋਈ ਪੈਸੇ ਦੇ ਗਏ।
ਅੱਛਾ ਯਾਰ, ਹੁਣ ਬਾਈ ਐ ਨਹੀਂ ਪਤਾਗਾ ਭੁੱਲ ਗਏ ਆ ਜਾਂ ਭੱਜੇ ਆ ਹਨਾ। ਪਾਣੀ ਕਿੰਨਾ ਆਇਆ ਹੋਇਆ ਯਾਰ, ਏਰੀਏ 'ਚ ਪਾਣੀ ਬਹੁਤ ਜ਼ਿਆਦਾ ਵਾ। ਜੀ welcome back guys, ਕੀ ਹਾਲ ਚਾਲ ਨੇ ਸਾਰਿਆਂ ਦੇ। ਅੱਜ ਆਪਾਂ ਜਿਵੇਂ ਕਿ ਤੁਹਾਨੂੰ ਪਤਾ ਵਾ, ਪਿਛਲੇ ਵਲੌਗ ਵਿੱਚ ਤੁਸੀਂ ਦੇਖਿਆ ਹੋਊਗਾ ਪਾਰਕਿੰਗ ਵਿੱਚ ਰੁਕੇ ਸੀਗੇ, ਪਰ ਉਹ ਵਾਲਾ ਪਲਾਨ ਕੈਂਸਲ ਹੋ ਗਏ, ਮੁੰਡੇ ਸਰਾਂ ਵਿੱਚ ਰੁਕ ਗਏ ਸੀਗੇ। ਤੇ ਇੱਥੇ ਹੁਣ ਰਾਤ ਨੂੰ ਆਪਾਂ ਰੂਮ ਵਗੈਰਾ ਲੈ ਲਿਆ ਸੀਗਾ। ਹੁਣ ਆਪਾਂ ਸਿੱਧਾ ਸੇਵਾ ਕਰਨ ਜਾਣੀ ਆ ਇੱਥੋਂ ਤਕਰੀਬਨ ਵੀਹ ਤੋਂ ਤੀਹ ਕਿਲੋਮੀਟਰ ਤੇ, ਜਿੱਥੇ ਪਾਣੀ ਜ਼ਿਆਦਾ ਆਇਆ ਹੈ ਵਾ ਉੱਥੇ ਜ਼ਿਆਦਾ ਲੋੜ ਆ ਸੇਵਾ ਦੀ। ਤੇ ਬਸ ਹੁਣ ਆਪਾਂ ਥੋੜਾ ਬਹੁਤ ਖਾ ਪੀ ਕੇ ਸਿੱਧਾ ਸੇਵਾ ਲਈ ਚੱਲਦੇ ਆ। ਹੁਣ ਸਾਢੇ ਸੱਤ ਵੱਜ ਚੁੱਕੇ ਆ, ਤਕਰੀਬਨ ਪੰਜ ਤੋਂ ਦਸ ਮਿੰਟ 'ਚ ਆਪਾਂ ਨਿਕਲ ਜਾਣਾ ਵਾ। ਤੇ ਬਸ ਰੈਡੀ ਸਾਰੇ ਹੋ ਚੁੱਕੇ ਆ, ਸਾਰੀ ਟੀਮ ਰੈਡੀ ਹੋ ਗਈ ਆ, ਸੱਤ ਵਜੇ ਰੈਡੀ ਹੋ ਕੇ ਬੈਠੇ ਆ। ਅੱਜ ਕਿਸੇ ਨੇ ਵੀ ਲੇਟ ਨਹੀਂ ਕਰਾਇਆਗਾ, ਆਪਾਂ ਕਿਸੇ ਨੂੰ ਵੀ ਨਹੀਂ ਕਹਿ ਸਕਦੇ ਕਿ ਸਾਰੇ ਟਾਈਮ ਨਾਲ ਤਿਆਰ ਹੋਏ ਆ, ਕਿਉਂਕਿ ਪਤਾ ਸੇਵਾ ਕਰਨ ਜਾਣੀ ਆ, ਤਾਂ ਕਰਕੇ ਸਾਰੇ ਆਪਦੇ ਹਿਸਾਬ ਨਾਲ ਟਾਈਮ ਨਾਲ ਤਿਆਰ ਹੋ ਗਏ ਆ। ਤੇ ਚਲੋ ਹੁਣ ਆਪਾਂ ਗੱਡੀਆਂ ਦਾ ਜਿਹੜਾ ਸਮਾਨ ਆ ਸਾਰਾ ਇੱਕ ਵਾਰੀ ਦੇਖ ਕੇ ਆਈਏ। ਫਿਰ ਵੀ ਪਾਰਕਿੰਗ ਵਿੱਚ ਆਪਾਂ ਗੱਡੀਆਂ ਲਾਤੀਆਂ ਸੀਗੀਆਂ, ਉੱਥੇ ਥੋੜਾ ਜਿਹਾ ਚੱਕਰ ਸੀਗਾ ਕਿਉਂਕਿ ਸਮਾਨ ਚੋਰੀ ਵਗੈਰਾ ਵੀ ਹੋ ਸਕਦਾ ਸੀਗਾ ਹਨਾ। ਤੇ ਇੱਥੇ ਚਲੋ ਵਧੀਆ, ਇੱਧਰ ਦੀ ਖੁੱਲਣਾ ਵੀਰੇ, ਇੱਧਰ ਦੀ ਇੱਧਰ ਦੀ ਭਾਜੀ, ਇੱਧਰ ਦੀ ਆਪਾਂ ਆਏ ਆ, ਹੋ ਜਾਂਦਾ ਕਿਤੇ ਕਿਤੇ। ਦੇਖੋ ਯਾਰ ਇਹ ਸਪੀਕਰ ਦਾ ਕਿੰਨਾ ਜ਼ਿਆਦਾ ਸਕੂਨ ਆ ਨਾ, ਬਾਣੀ ਮਤਲਬ ਸੁਣਨ ਚ ਕੰਨ ਨੂੰ ਪੂਰਾ ਆਰਾਮ ਮਿਲ ਰਿਹਾ ਵਾ, ਪੂਰਾ ਇੱਥੇ ਪੀਸਫੁਲ ਏਰੀਆ ਯਾਰ ਇਹ ਵਾਲਾ। ਤੇ ਹੁਣ ਆਪਾਂ ਇੱਥੇ ਚਾਹ ਪੀਣ ਆਏ ਸੀਗੇ ਬਾਈ ਕੋਲੇ, ਤੇ ਚਾਹ ਲਵਾ ਲਈ ਆਪਾਂ। ਬਾਕੀ ਆਪਣੇ ਭਰਾ ਜਿਹੜੇ ਆ ਹੌਲੀ ਹੌਲੀ ਤਿਆਰ ਤਿਉਰ ਹੋ ਗਏ, ਨੀਚੇ ਆ ਰਹੇ ਆ, ਬਸ ਤਕਰੀਬਨ ਬਸ ਪੈਕ ਵਗੈਰਾ ਸਮਾਨ ਕਰੀ ਜਾ ਰਹੇ ਆ ਤੇ ਥੱਲੇ ਆ ਕੇ ਬਸ ਨਾਲ ਹੀ ਤੁਰ ਪੈਣਾ ਵਾ। ਚਾਹ ਇੱਥੋਂ ਪੀਂਦੇ ਆ, ਤੇ ਅਸੀਂ ਥੋੜਾ ਪਹਿਲਾਂ ਆ ਗਏ ਸੀਗੇ, ਇਹਦੀ ਚਾਹ ਦੂਜੀ ਵਾਰੀ ਆ। ਨਹੀਂ ਨਹੀਂ ਪਹਿਲੀ ਵਾਰ। ਚਾਹ ਦੇ ਸ਼ੌਕੀਨ ਆ ਮੁੰਡੇ ਹਨਾ। ਦੇਖ ਯਾਰ ਸਕੂਨ ਕਿੰਨਾ ਮਿਲਦਾ ਵਾ, ਬਾਣੀ ਸੁਣੀਏ ਬਾਈ ਯਾਰ। ਅਰਦਾਸ ਕਰੀ। ਹੁਣ ਬਾਈ ਇੱਥੇ ਸੰਗਲ ਪੁੱਛਣ ਆਏ ਸੀਗੇ, ਸੰਗਲ ਦੀ ਜ਼ਰੂਰਤ ਤਾਂ ਵਾ ਕਿਉਂਕਿ ਜੇ ਬਾਈ ਚਾਂਸ ਪਾਣੀ ਵੱਧ ਹੋਇਆ, ਜੀਪ ਇੱਕ ਦੀ ਫਸ ਗਈ ਤਾਂ ਜਿਹੜੀ ਦੂਸਰੀ ਜੀਪ ਆ ਉਹਨੂੰ ਕੱਢ ਸਕੇ, ਉਹਦੇ ਲਈ ਆਪਾਂ ਨੂੰ ਸੰਗਲ ਚਾਹੀਦਾ ਵਾ। ਹੁਣ ਇੱਥੋਂ ਸੰਗਲ ਪੁੱਛ ਰਹੇ ਆ, ਤਾਂ ਆਹ ਵਾਲੀ ਮਾਰਕੀਟ ਵਿੱਚ ਤਾਂ ਸੰਗਲ ਨਹੀਂ ਮਿਲਣਾਗਾ, ਆਪਾਂ ਨੂੰ ਦੂਸਰੀ ਹੋਰ ਮਾਰਕੀਟ ਵਿੱਚ ਜਾਣਾ ਪੈਣਾ ਵਾ। ਫੁੱਲ ਤਿਆਰੀ ਆ। ਹਾਂ ਉਧਰ ਮਿਲ ਜੂਗਾ ਨਾ, ਬਸ ਉਧਰੋਂ ਆਪਾਂ ਸੰਗਲ ਲੈ ਕੇ ਬੜਾ ਸਿੱਧਾ ਰਵਾਨਾ ਹੁੰਨੇ ਆ ਤੇ ਜਿੱਥੇ ਲੋੜ ਆਪਣੀ। ਤੇ ਇੱਧਰ ਕਹਿੰਦੇ ਇੱਧਰ ਮਿਲ ਜੂਗਾ ਯਾਰ। ਹਾਂਜੀ ਕੀ ਹਾਲ ਨੇ ਜੀ?
ਉਰੇ ਯਾਰ ਸੰਗਲ ਲੈਣਾ ਮੈਨੂੰ ਤਾਂ ਇਹ ਸੰਗਲ ਲੈ ਲਿਆ ਇਹਨਾਂ ਨੇ।
ਸੰਗਲ ਯਾਰ ਐ ਜਲਦਬਾਜ਼ੀ ਕਾਫੀ ਚੀਜ਼ਾਂ ਭੁੱਲ ਹੀ ਗਏ ਆ।
ਇਹਨਾਂ ਨੇ ਬਾਈ ਫਿਰ ਕੀ ਕੀਤਾ, ਝੰਡੇ ਲੈਣ ਗਏ ਸੀਗੇ।
ਝੰਡੇ ਲੈਣ ਗਏ ਸੀਗੇ, ਹੁਣ ਸੰਗਲ ਲੈਣ ਚੱਲਦੇ ਆ, ਹੋਰ ਤਾਂ ਆਪਣਾ ਕੋਈ ਕੰਮ ਨਹੀਂ ਰਹਿ ਗਿਆ ਬਸ।
ਜੋ ਰਾਤ ਨੂੰ ਸਰਾਂ ਵਿੱਚ ਗੱਡੀ ਲਾਈ ਨਾ, ਉੱਪਰ ਉੱਪਰ ਮਾੜੇ ਝੰਡੇ ਲੱਗ ਗਏ ਸੀਗੇ, ਤਾਂ ਉਹ ਥੋੜੇ ਫਟ ਗਏ ਸੀ, ਫਿਰ ਚੰਗਾ ਨਹੀਂ ਥੋੜਾ ਹੀ ਫਟਿਆ ਹੋਇਆ ਲਾਵਾਂਗੇ।
ਹਾਂ ਉਹ ਲਾਉਣੇ, ਹਾਂ ਹਾਂ ਉਹ ਬਾਅਦ ਚ ਝੰਡੇ ਲਾ ਕੇ ਫਿਰ ਜੀਪ 'ਚ ਰੱਖੇ ਸੀਗੇ, ਉਹ ਫਟਣ ਕਰਕੇ ਫਿਰ ਸਾਰੇ ਝੰਡੇ ਵੀ ਨਵੇਂ ਲਾਏ ਆ ਹੁਣ।
ਤੇ ਬਸ ਹੁਣ ਸੰਗਲ ਲੈਨੇ ਆ, ਦੇਖਦੇ ਆ ਕਿੱਥੋਂ ਮਿਲਦਾ ਵਾ।
ਜਲਦੀ ਚੱਲੀਏ ਯਾਰ, ਮੈਂ ਤਾਂ ਕਹੀ ਜਾਂਦਾ ਉਹਨਾਂ ਨੂੰ।
ਹੋਰ ਯਾਰ ਹਾਂ, ਕਿਉਂਕਿ ਇੱਕ ਵੀ ਜੀਪ ਫਸ ਗਈ।
ਚੱਕਰ ਤਾਂ ਕਿ ਸੇਫਟੀ ਵੀ ਜ਼ਰੂਰੀ ਹੈ ਯਾਰ, ਹੁਣ ਸੰਗਲ ਤੋਂ ਬਿਨਾਂ ਉਹਦੇ ਫਸ ਗਈ ਗੱਡੀ, ਕਿਉਂਕਿ ਆਪਾਂ ਨੂੰ ਏਦਾਂ ਆਪਾਂ ਨਾ ਅੰਦਰ ਜਾਈਏ ਪਾਣੀ ਦੇ, ਬਾਹਰੋਂ ਬਾਹਰ ਨਾ ਹੋਵੇ ਸੇਵਾ।
ਹਾਂ, ਕਿਉਂਕਿ ਜਿਹੜੇ ਜ਼ਿਆਦਾ ਲੋਕ ਆ ਯਾਰ ਉਹ ਨੇੜਿਓਂ ਆ ਕੇ ਮੁੜ ਜਾਂਦੇ ਆ, ਜਿਹੜੇ ਦੂਰ ਜਾਣਾ ਉੱਥੇ ਜਾਂਦੇ ਹੀ ਨਹੀਂਗੇ।
ਹਾਂ ਸਹੀ ਗੱਲ।
ਮਤਲਬ ਆਪਣਾ ਤਕਰੀਬਨ ਸਾਡੀ ਸੋਚਣੀ ਇਹ ਆ ਕਿ ਜਿੰਨਾ ਦੂਰ ਤੱਕ ਜਾਇਆ ਜਾਵੇ ਉਨਾ ਦੂਰ ਤੱਕ ਜਾ ਕੇ ਆਈਏ ਯਾਰ ਇੱਕ ਵਾਰੀ ਤਾਂ ਨਾ, ਜਿੰਨਾ ਹੋ ਸਕੇ। ਬਾਈ ਨਾ ਨਾ ਕਰਦੇ ਬਹੁਤ ਜ਼ਿਆਦਾ ਟਾਈਮ ਲੱਗੀ ਜਾ ਰਿਹਾ ਬਸ ਛੋਟੀ ਛੋਟੀ ਚੀਜ਼ ਲੈਣ ਨੂੰ।
ਤੇ ਮੇਰੇ ਨਾਲ ਕਰ ਤੁਹਾਨੂੰ ਬਾਈ, ਭਾਰਤ ਸਰਕਾਰ ਨੂੰ ਨਾ ਅਪੀਲ ਆ ਇੱਕ ਇਦਾਂ ਦੀ ਨਾ ਯਾਰ ਕੋਈ ਸੰਸਥਾ ਬਣਾਓ, ਜਿਹੜੇ ਵੀ ਆਪਣੇ ਮਿਸਤਰੀ ਭਰਾ ਨੇ, ਜੇ ਉਹ ਕਿਤੇ ਜਾ ਕੇ ਆਪਾਂ ਨੂੰ ਲੇਟ ਕਰਾ ਦੇਣ ਆਪਦੇ ਨਿੱਕੇ ਮੋਟੇ ਚੀਜ਼ਾਂ 'ਚ, ਗਰਾਰੀਆਂ 'ਚ, ਉਹਨਾਂ ਤੇ ਹੀ ਕੋਈ ਕਾਨੂੰਨੀ ਕਾਰਵਾਈ ਕਰ ਸਕੀਏ।
ਹਾਂਜੀ, ਕੀ ਅਪੀਲ ਆ ਜੀ ਇਦਾਂ ਦੇ ਉਹਨਾਂ ਤੇ ਅਸੀਂ ਕੇਸ ਪਾ ਸਕੀਏ। ਹਾਂ, ਜੇ ਇਦਾਂ ਦੀ ਕੋਈ ਸਕੀਮ ਹੁੰਦੀ ਅਸੀਂ ਇਹਨਾਂ ਦੇ ਕੇਸ ਪਾਉਣਾ ਸੀਗਾ।
ਬਾਹਲੇ ਦੁਖੀ ਆ ਭਾਈ।
ਸਾਨੂੰ ਇਦਾਂ ਆ ਅਸੀਂ ਜਲਦੀ ਜਾਈਏ, ਪਰ ਇਹਨਾਂ ਨੂੰ ਇਦਾਂ ਵਾ ਪੂਰੇ ਪੱਕੇ ਪੈਰੀ ਜਾਈਏ, ਜਿਹਦੇ ਨਾਲ ਕੋਈ ਅੱਗੇ ਔਖਾ ਨਾ ਹੋਵੇ, ਜੀਪ ਖੜੇ ਨਾ।
ਹੁਣ ਦੇਖੋ ਜੀਪ ਜਮਾ ਟਿਪ ਟੌਪ ਆ, ਉਹ ਉਹ ਚੱਲ ਸਕਦੀ ਆ, ਇਹ ਕਹਿੰਦੇ ਪਾਣੀ ਚੱਲਣ ਵਾਲੀ ਬਣਾਉਣੀ ਆ।
ਹਾਂ, ਸਹੀ ਗੱਲ ਆ। ਇਹਨਾਂ ਨੂੰ ਐ ਆ ਪਾਣੀ 'ਚ ਜਮਾ ਵੀ ਬੰਦ ਨਾ ਹੋਵੇ, ਤਾਂ ਉਸ ਹਿਸਾਬ ਨਾਲ ਇਹ ਕਰ ਰਹੇ ਆ ਕੰਮ, ਜੋ ਵੀ ਕਰ ਰਿਹਾ ਆਪਦੇ ਹਿਸਾਬ ਨਾਲ ਸਹੀ ਕਰ ਰਿਹਾ, ਬਸ ਫੇਰ ਵੀ ਲੇਟ ਕਰਾ ਰਹੇ ਆ ਯਾਰ। ਸਾਨੂੰ ਐ ਜਲਦੀ ਜਲਦੀ ਪਹੁੰਚ ਗਏ।
ਹੁਣ ਇੱਕ ਗੱਲ ਚੇਤਾ ਆ ਗਈ ਮੈਨੂੰ।
ਹਾਂਜੀ,
ਇਹ ਬਾਈ ਜਿਹੜੇ ਬੰਦੇ ਨੇ, ਇਹ ਬਹੁਤ ਸਕੀਮੀ ਬੰਦੇ ਨੇ।
ਹਾਂ
ਇਹਨੇ ਵੀ ਦੇਖੋ ਆਪਣੀ ਆਹ ਜੀਪ, ਕਿਉਂਕਿ ਇਹ ਬੰਦੇ ਵੀ ਮਿਸਤਰੀ ਆ, ਇਹਨਾਂ ਦੀ ਦੁਕਾਨ ਆ, ਠੀਕ ਹੈ, ਆ ਸਾਰੇ ਕੰਮ ਇਹ ਕਰਦੇ ਆ। ਇਹਨੇ ਬਈ ਆਪਦੀ ਜੀਪ ਕੀਤੀ ਹੋਈ ਆ, ਜਿਵੇਂ ਵੀ ਤੁਸੀਂ ਭਜਾ ਕੇ ਆ ਮਾੜੀ ਬ੍ਰੇਕ ਲਾਤੀ, ਉੱਥੇ ਹੀ ਜਾਮ ਹੋ ਜਾਣੀ ਆ, ਜਿਵੇਂ ਪਤਾ ਨਹੀਂ ਕੀ, ਜੇ ਮੂਹਰੇ ਕੰਧ ਨਹੀਂ ਆ ਗਈ ਹੁੰਦੀ ਐਸ ਲੋੜ ਵੀ ਬੰਦੇ ਦੀ ਆਹ ਚੀਜ਼ ਛਾਤੀ 'ਚ ਵੱਜਦੀ ਆ।
ਹਾਂ, ਉਹ ਵਾਲੀ ਜੀਪ ਇਦਾਂ ਹੋਈ ਹੋਈ ਆ।
ਆਹ ਚੀਜ਼ ਦਿਖਾ ਦੇ ਮਾੜੀ ਸਪੈਸ਼ਲ ਦਵਾਈ ਆ ਛਾਤੀ 'ਚ ਵੱਜੇ।
ਹਾਂ, ਆਹ ਵਾਲੀ, ਹਾਂ ਜੀ, ਇੱਕਦਮ ਬੰਦਾ ਐ ਬਾਤ ਦਾ। ਹਾਂ,
ਤੇ ਹੁਣ ਬਾਈ ਇੱਧਰਲੇ ਪਾਸੇ ਆਏ ਲੈਣ ਆਏ ਸੀ ਸੰਗਲ, ਬਾਬੇ ਦੇ ਕੀੜਾ ਉੱਠਿਆ, ਉਹਨੇ ਦੇਖਿਆ ਇੱਥੇ ਉਹ ਚੀਜ਼ਾਂ ਮਿਲ ਗਈਆਂ ਇਹਨੂੰ, ਉਹ ਪਾਸੇ ਪੂਸੇ ਜਿਹੜੇ ਵੀ ਹੁੰਦੇ ਆ ਉਹ ਉਹ ਮਿਲ ਗਏ ਤਵੇ ਜੇ ਇਹਨਾਂ ਨੂੰ ਸਹੀ ਰੇਟ ਤੇ।
ਸਹੀ ਗੱਲ ਆ। ਸਾਰੀਆਂ ਚੀਜ਼ਾਂ ਜਿਹੜੀਆਂ, ਹਾਂ, ਜੋ ਵੀ ਚੀਜ਼ਾਂ ਚਾਹੀਦੀਆਂ ਤੇ ਸਹੀ ਰੇਟ ਤੇ।
ਹੁਣ ਬਾਬੇ ਨੇ ਵੀ ਲੈ ਲਈ। ਹੁਣ ਬਾਬਾ ਦੀ ਰੀਸ ਨਾਲ ਹੁਣ ਪੂਰੀ ਇਹਨੂੰ ਆਪਦੀ ਵਾਲੀ ਨੂੰ ਮੋਡੀਫਾਈ ਕਰੂਗਾ ਵੀ ਬ੍ਰੇਕ ਵੱਜਾਂ ਤੇ ਛਾਤੀਆਂ ਤੇ ਸਟੀਅਰਿੰਗ।
ਹਾਂ
ਤੇ ਇੱਕ ਇਹਦੀ ਸਿਆਣਪ ਗੱਲ ਇਹ ਆ, ਇਹ ਇਹ ਜਿਵੇਂ ਭਜਾ ਕੇ ਇਹ ਚੋੜ ਨਹੀਂ ਕਰਦਾ, ਬਾਬੇ ਨੇ ਜੇ ਕਿਤੇ ਫੜ ਲਈ ਉਹਨੇ ਤਾਂ ਭਜਾ ਕੇ ਹੀ ਦੇਖਿਆ ਹੀ ਦੇਖਿਆ
ਬਰੇ ਹਾਂ, ਹੁਣ ਦੇਖਿਆ ਦੇਖਿਆ ਬ੍ਰੇਕ ਬ੍ਰੇਕ ਚੈੱਕ ਕਰੋ, ਬ੍ਰੇਕ ਹੁਣ ਹੀ ਲਵਾਇਆ।
ਇਹ ਆ ਵੀਰੇ, ਇਹ ਆ ਦੇਖ,
ਨਹੀਂ, ਇਹ ਪਿੱਛੋਂ ਘੁੰਮਦੀ ਕਰਨੀ ਆ ਓਏ।
ਹਾਂ, ਉਹਨੇ ਤਾਂ ਹੀ ਬਾਹਲਾ ਕਰਨਾ।
ਆਹੋ ਵਾਲੀ ਕੀ ਵਾਲੀ ਬਾਈ।
ਹਾਂ, ਉਹ ਵੀ ਇੱਕ ਹੋਰ ਕਰਨੀ ਆ ਗੱਡੀ।
ਦੇਖੋ ਇਹ ਨਾ ਹੁਣ ਨਾ ਪਿੱਛੋਂ ਘੁੰਮਦੀ ਕਰਨੀ ਚਾਹੁੰਦੇ ਆ, ਜਿਵੇਂ ਆਪਾਂ ਵੀਲਾਂ ਉਹਨਾਂ ਦੇਖਦੇ ਹੁੰਦੇ ਆ ਕਿ ਹਾਂ ਉਹ ਪੰਗੇ ਲੈਂਦੇ ਹੁੰਦੇ ਆ ਹਨਾ, ਉਵੇਂ ਇਹਨਾਂ ਨੇ ਕਰਨਾ।
ਕੇਰਲਾ ਵਾਲੀ ਸਾਈਡ ਜ਼ਿਆਦਾ ਇਦਾਂ ਹੁੰਦਾ,
ਹੁਣ ਮੈਨੂੰ ਐ ਥੋੜੇ ਟਾਈਮ ਦਾ ਇਹ ਜੇ ਟਰਨ ਨਾ ਬਣਾ ਦੇਣਾ, ਜਿਵੇਂ ਉਹਦੀ ਜੀ ਟਰਨ।
ਮਤਲਬ ਜੋ ਵੀ ਇਹਨਾਂ ਦੇ ਦਿਮਾਗ ਵਿੱਚ ਆਉਂਦਾ ਵਾ,
ਨਹੀਂ ਉਹ ਜੀ ਵੈਗਨ ਦੀ ਜੀ ਟਰਨ, ਆਪਣੀ ਤਾਂ ਜੀਪ ਦੀ ਤਾਂ ਫਿਰ ਜੇ ਟਰਨ ਹੀ ਹੋਈ।
ਆਪਣੇ ਜੀ ਜੀ ਜੇ ਜੇ ਡਰ।
ਜੋ ਵੀ ਦਿਮਾਗ 'ਚ ਉਹਨਾਂ ਦਾ ਸਾਰਾ ਕੁਝ ਕਰਦੇ ਆ ਉਹਦੇ।
ਕਾਹੇ ਦੇਣੇ ਯਾਰ ਤੁਸੀਂ ਬਾਈ, ਵਧੀਆ ਚੀਜ਼ ਆ।
ਸਹੀ ਆ ਯਾਰ, ਆਈ ਉਮਰ ਆ, ਸ਼ੌਂਕ ਲਾ ਲੇ ਲਾ ਲੇ।
ਹਾਂ ਸਹੀ ਗੱਲ ਆ ਬਾਈ।
ਇਹ ਤਾਂ ਸਹੀ ਗੱਲ ਆ ਯਾਰ, ਸਹੀ ਗੱਲ।
ਇਸ ਤੋਂ ਬਾਅਦ ਇਹਨੇ ਵਿਆਹ ਹੀ ਜਾਣਾ, ਫੇਰ ਕਹਿੰਦੇ ਸ਼ੌਂਕ ਸ਼ੌਂਕ ਪੁੱਗਦੇ ਆ, ਬਾਅਦ ਜਵਾਕਾਂ ਦੀਆਂ ਫੀਸਾਂ ਭਰਨਾ ਹੀ ਔਖਾ ਹੋਣਾ ਮੈਂ।
ਬਾਅਦ ਚ ਫਿਰ ਕਬੀਲਦਾਰ ਹੋ ਜਾਣਾ ਇਹਨੇ।
ਸਹੀ ਆ, ਫਿਰ ਫੋਨ ਲਾਇਆ ਕਰੋ, ਇੰਨੇ ਪੈਸੇ ਘਟਦੇ ਆ, ਪਾ ਦੂ ਪੈਸੇ।
ਸਹੀ ਗੱਲ ਆ, ਦੇ ਦੂੰਗਾ ਦੇ ਦੂੰਗਾ।
ਬਾਈ ਨੂੰ ਵੀ ਯਾਰ ਆਪਾਂ ਨਾਲ ਭਾਲਿਆ ਵਾ। ਬਾਈ ਆਪਾਂ ਨੂੰ ਰਸਤੇ ਵਿੱਚ ਬਾਈ ਨੇ ਹੱਥ ਦਿੱਤਾ ਸੀਗਾ। ਚੱਕਰ ਇਹ ਪਿਆ ਸੀਗਾ, ਬਾਈ ਦੀਆਂ ਤਿੰਨ ਰੇਹੜੀਆਂ ਸੀਗੀਆਂ ਤੇ ਤਿੰਨ ਰੇਹੜੀਆਂ ਦੀਆਂ ਦੋ ਰੇਹੜੀਆਂ ਦੇ ਬਾਈ ਪੈਸੇ ਦੇ ਗਏ ਸੀ ਹਨਾ, ਜਿਹੜੇ ਬਾਈ ਦੇ ਪੈਸੇ ਸੀਗੇ ਉਹ ਭੁੱਲ ਗਏ। ਬਾਈ ਕੋਲੋਂ ਤਕਰੀਬਨ ਬਿਆਸੀ ਕਿਲੋ ਕੇਲੇ ਲਏ ਆ, ਬਿਆਸੀ ਕਿਲੋ ਲਏ ਸੀ ਨਾ, ਤੇ ਤੁਹਾਡਾ ਬਣਦਾ ਸੀ ਬਿਆਲੀ ਸੌ ਬਣਦਾ ਸੀ ਨਾ, ਇਕਤਾਲੀ ਸੌ ਬਣਦਾ ਸੀਗਾ, ਤੇ ਤੁਹਾਨੂੰ ਜਮਾ ਪੈਸੇ ਨਹੀਂ ਦੇ ਗਏ?
हाँ जी, इकतालीस सौ। कोई कहने देंगे।
ਅੱਛਾ ਯਾਰ, ਹੁਣ ਬਾਈ ਐ ਨਹੀਂ ਪਤਾਗਾ ਭੁੱਲ ਗਏ ਆ ਜਾਂ ਭੱਜੇ ਆ ਹਨਾ, ਤੇ ਭੁੱਲ ਗਿਆ ਬਾਈ ਤਾਂ ਕਹਿੰਦਾ ਯਾਰ ਬਾ ਭੁੱਲੇ ਹੀ ਹੋਣਗੇ, ਕੋਈ ਬੰਦਾ ਐ ਸਮਾਨ ਸਮੂਨ ਰੱਖਦੇ ਆ ਨਾ, ਹਾਂ ਸਮਾਨ ਸਮੂਨ ਰੱਖਦਾ ਬੰਦਾ, ਕਈ ਵਾਰੀ ਦਿਮਾਗ ਵਿੱਚੋਂ ਨਿਕਲ ਜਾਂਦੀ ਹੈ ਚੀਜ਼, ਤਾਂ ਹੋ ਜਾਂਦਾ ਇਹ ਚੀਜ਼।
भूल गए, भूल गए यार। चार घंटे सामने लगी। वो सामान मैं रख के मैं दूसरा लेने चले, वो निकल गया तो।
ਹਾਂ ਅੱਛਾ, ਇਹ ਚੀਜ਼ ਹੋ ਗਈ। ਚਲੋ ਕੋਈ ਗੱਲ ਨਹੀਂ ਯਾਰ, ਹੁਣ ਅਸੀਂ ਜਿੱਥੇ ਚੱਲੇ ਆ ਉੱਥੇ ਹੀ ਜਿਹੜੇ ਆਪਣੇ ਭਰਾ ਵਾ, ਜਿਹੜਾ ਜਿਨ੍ਹਾਂ ਨੇ ਸਮਾਨ ਲਿਆ ਸੀਗਾ ਉੱਥੇ ਹੀ ਉਹ ਗਏ ਆ, ਤਾਂ ਬਾਈ ਨੂੰ ਆਪਾਂ ਨਾਲ ਲੈ ਕੇ ਚੱਲੇ ਆ। ਉਹ ਜੋ ਵੀ ਬਾਈ ਦਾ ਹਿਸਾਬ ਹੋਇਆ ਆਪਾਂ ਉੱਥੇ ਕਲੀਅਰ ਕਰਵਾ ਦਾਂਗੇ ਯਾਰ। ਸਹੀ ਹੈ ਨਾ ਬਾਈ? ਚਲੋ ਬਾਈ ਟੈਨਸ਼ਨ ਲਈ ਫਿਰਦਾ ਬਾਈ ਯਾਰ। ਇੱਥੇ ਬਾਈ ਹੁਣ ਰੁਕੇ ਸੀਗੇ ਚਾਹ ਪੀਣ ਲਈ, ਤੇ ਸਵੇਰ ਦਾ ਕੁਝ ਨਹੀਂ ਖਾਧਾ ਸੀਗਾ, ਹੁਣ ਇੱਥੇ ਚਾਹ ਤੇ ਰਸ ਖਾ ਰਹੇ ਆ।
ਤੁਸੀਂ ਵੀ ਕਹਿੰਦੇ ਹੋਗੇ ਭੈਣਾ ਇੱਥੇ ਰੁਕੇ ਸੀ, ਇੱਥੇ ਰੁਕੇ ਸੀ, ਐਂ ਕਰੀ ਜਾਂਦੇ ਆ।
ਬਾਕੀ ਐ ਯਾਰ ਰੋਕ ਰੋਕ ਕੇ ਨਾਲ ਨਾਲ ਟਰਾਲੀਆਂ ਵੀ ਚੈੱਕ ਕਰਨੀਆਂ ਪੈਂਦੀਆਂ ਵਾ, ਕਿਉਂਕਿ ਜਦੋਂ ਵੀ ਮਾੜਾ ਜਿਹਾ ਖੜਕਾ ਆਉਂਦਾ ਨਾਲ ਹੀ ਚੈੱਕ ਕਰਨਾ ਪੈਂਦਾ, ਕੋਈ ਕੁੰਡਾ ਖੁੱਲ ਖੁੱਲਣਾ ਗਿਆ ਹੋਵੇ ਸਾਰਾ ਚੈੱਕ ਕਰਨਾ ਪੈਂਦਾ।
ਹਾਂ।
ਹੋਰ ਜੀਪ ਅੱਗੇ ਰਹਿ ਜਾਵੇ, ਟਰਾਲੀ ਪਿੱਛੇ ਰਹਿ ਜਾਵੇ, ਉਹ ਕੰਮ ਹੋ ਜਾਵੇ, ਉਹ ਕੰਮ ਨਹੀਂ ਚਾਹੀਦਾ ਹੈਗਾ। ਹੁਣ ਤਕਰੀਬਨ ਆਪਾਂ ਜਮਾਂ ਨੇੜੇ ਆ ਚੁੱਕੇ ਆ ਤੇ ਬਸ ਪਹੁੰਚਣ ਵਾਲੇ ਹੀ ਆ, ਵੱਧ ਤੋਂ ਵੱਧ ਦਸ ਪੰਦਰਾਂ ਮਿੰਟ 'ਚ ਪਹੁੰਚ ਜਾਣਾ, ਫਿਰ ਸਿੱਧਾ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਬਾਈ ਉਹਨਾਂ ਨੇ ਸੇਵਾ ਲਾਈ ਹੋਈ ਸੀ ਯਾਰ ਇੱਥੇ, ਤੇ ਚਾਹ ਪੀ ਕੇ ਹੁਣ ਆਪਾਂ ਚੱਲਦੇ ਆ। ਬਈ ਇਹ ਪੰਜਾਬ ਆ ਪੰਜਾਬ, ਇੱਥੇ ਸੇਵਾਦਾਰਾਂ ਦੀ ਕਮੀ ਕੋਈ ਨਹੀਂ ਬਾਈ। ਤੁਸੀਂ ਆਪ ਚੈੱਕ ਕਰੋ ਬਾਈ, ਇੱਥੇ ਟਰਾਲੀਆਂ ਤੇ ਸੇਵਾਦਾਰ ਕਿੰਨੇ ਜ਼ਿਆਦਾ ਵਾ ਸਾਰੇ ਕਿਤੇ ਹੀ। ਮਤਲਬ ਇੱਥੇ ਹੁਣ ਆਪਾਂ ਪਹੁੰਚ ਚੁੱਕੇ ਆ। ਤੇ ਆਹ ਦੇਖੋ ਜ਼ਮੀਨਾਂ ਦਾ ਇੱਥੇ ਇਹ ਹਾਲ ਹੋਇਆ ਹੋਇਆ ਵਾ, ਧਿਆਨ ਨਾਲ ਦੇਖੋ, ਸਾਰੀ ਜਿਹੜੀ ਫਸਲ ਆ ਸਾਰੀ ਖਰਾਬ ਹੋਈ ਪਈ ਆ, ਝੋਨਾ ਸਾਰਾ ਖਰਾਬ ਹੋਇਆ ਪਿਆ ਯਾਰ, ਸਾਰਾ ਡੁੱਬਿਆ ਪਿਆ ਵਾ ਤੇ ਸਾਰੇ ਮਰਿਆ ਪਿਆ। ਇੱਧਰ ਦੇਖੋ, ਇੱਧਰ ਤਾਂ ਦੇਖ ਹੀ ਨਹੀਂ ਰਿਹਾ ਹੈਗਾ, ਜਮਾਂ ਹੀ ਥੱਲੇ ਹੋਇਆ ਪਿਆ, ਜਮਾਂ ਹੀ ਵਗੈਰਾ ਪਾਈਆਂ ਪਈਆਂ ਵਾ। ਝੋਨੇ ਦਾ ਹਾਲ ਦੇਖੋ ਸਾਰਾ ਜਮਾਂ ਹੀ ਬੁਰਾ ਹੋਇਆ ਪਿਆ। ਆਹ ਦੇਖੋ ਬਾਈ ਪਾਣੀ, ਪਾਣੀ ਚੈੱਕ ਕਰੋ ਯਾਰ, ਝੋਨੇ ਦਾ ਕੋਈ ਨਾਮੋ ਨਿਸ਼ਾਨ ਹੀ ਹੈ ਨਹੀਂਗਾ, ਹੈ ਹੀ ਨਹੀਂਗਾ ਕਿਤੇ। ਤੇ ਇੰਨੀ ਮਾਰ ਪਈ ਹੋਈ ਆ ਫਸਲ ਨੂੰ ਬਾਈ। ਜਿਹੜਾ ਜੱਟ ਜ਼ਿਮੀਂਦਾਰ ਆ ਬਾਈ, ਜਿਹਦੇ ਕੋਲ ਕਿੱਲਾ ਦੋ ਕਿੱਲੇ ਆ, ਜਿਹਨੇ ਉਹੀ ਫਸਲ ਤੋਂ ਖਾਣਾ ਵਾ, ਉਹਨੂੰ ਬਹੁਤ ਹੀ ਜ਼ਿਆਦਾ ਉਹ ਔਖਾ ਵਾ। ਤੇ ਪਾਣੀ ਚੈੱਕ ਕਰੋ ਬਾਈ ਯਾਰ, ਪਾਣੀ ਕਿੰਨਾ ਆਇਆ ਹੋਇਆ ਯਾਰ, ਏਰੀਏ 'ਚ ਪਾਣੀ ਬਹੁਤ ਜ਼ਿਆਦਾ ਵਾ, ਕਾਫੀ ਪਾਣੀ ਆਇਆ ਇੱਧਰ। ਦੇਖੋ ਬਾਈ ਸਾਰੇ ਕਿਤੇ ਤੁਹਾਨੂੰ ਪਾਣੀ ਹੀ ਦਿਖਣਾ ਇੱਧਰ, ਦੂਰ ਦੂਰ ਤੱਕ ਪਾਣੀ ਹੀ ਦਿਖਣਾ। ਜਿੱਥੇ ਆਪਾਂ ਸੋਚਿਆ ਸੀਗਾ ਪਹੁੰਚਣਾ ਆਪਾਂ, ਉੱਥੇ ਹੁਣ ਆਪਾਂ ਉਹ ਵਾਲੇ ਪਿੰਡਾਂ ਵਿੱਚ ਪਹੁੰਚ ਚੁੱਕੇ ਆ। ਤੇ ਯਾਰ ਹੁਣ ਦੇਖ ਕੇ ਨਾ ਅਸਲ ਵਿੱਚ ਜਦੋਂ ਆਪਾਂ ਨੈੱਟ ਤੇ ਚੀਜ਼ ਦੇਖਦੇ ਆ ਤੇ ਰੀਅਲ ਵਿੱਚ ਦੇਖਦੇ ਆ, ਰੀਅਲ ਵਿੱਚ ਚੀਜ਼ ਦੇਖੀ ਬਾਹਲੀ ਮਹਿਸੂਸ ਹੁੰਦੀ ਆ, ਤੇ ਇੱਥੇ ਆ ਕੇ ਪਤਾ ਲੱਗਦਾ ਯਾਰ ਦੁੱਖ, ਦੁੱਖ ਦਾ ਇੱਥੇ ਆ ਕੇ ਪਤਾ ਲੱਗਦਾ। ਉਹ ਦੇਖੋ ਘੱਟੋ ਘੱਟ ਉਹ ਸੜਕ ਜਾਂਦੀ ਆ, ਸੜਕ ਦੇ ਉੱਤੋਂ ਦੀ ਪਾਣੀ ਲੰਘ ਰਿਹਾ ਵਾ। ਉਹ ਵਾਲੀ ਹਾਂ, ਉਹ ਟਰਾਂਸਫਾਰਮਾਂ ਦੇ ਉੱਤੋਂ ਦੀ, ਉਹ ਦੇਖੋ ਉਹ ਟਰਾਂਸਫਾਰਮ ਕਿੰਨੇ ਉੱਚੇ ਹੁੰਦੇ ਆ, ਅੱਧਾ ਟਰਾਂਸਫਾਰਮ ਤੋਂ ਪਲੱਸ ਗੈਪ ਅੱਧਾ ਟਰਾਂਸਫਾਰਮ। ਤੁਸੀਂ ਆਪ ਹਿਸਾਬ ਲਾ ਲਓ ਪਾਣੀ ਕਿੰਨਾ ਜ਼ਿਆਦਾ ਵਾ।
ਬਹੁਤ ਆ ਯਾਰ ਪਾਣੀ। ਅੱਗੇ ਜਾ ਕੇ ਦੇਖਦੇ ਆ, ਅੱਗੇ ਇਹ ਤੋਂ ਵੀ ਜ਼ਿਆਦਾ ਪਾਣੀ ਆ।
ਸੜਕ ਤੇ ਪੰਜ ਪੰਜ ਫੁੱਟ ਪਾਣੀ ਖੜਾ ਬਈ ਕਹਿੰਦੇ ਇੱਥੇ।
ਹਾਂ, ਰਾਤ ਕਹਿੰਦੇ ਹੋਰ ਜ਼ਿਆਦਾ ਵੱਧ ਗਿਆ ਵਾ।
ਲੈਵਲ ਦੋ ਤਿੰਨ ਫੁੱਟ ਹੋਰ ਵਧਿਆ ਵਾ।
ਹਾਂ, ਰਾਤ ਕਹਿੰਦੇ ਹੋਰ ਦੋ ਤਿੰਨ ਲੈਵਲ ਵੱਧ ਗਿਆ ਵਾ ਤੇ ਸਾਰੀਆਂ ਫਸਲਾਂ ਯਾਰ ਮਰ ਗਈਆਂ ਵਾ। ਤੇ ਆਪਣੇ ਭਰਾ ਬਹੁਤ ਜ਼ਿਆਦਾ ਸੇਵਾ ਕਰ ਰਹੇ ਆ। ਮਤਲਬ ਜਿੱਥੇ ਵੀ ਤਕਰੀਬਨ ਆਪਾਂ ਦੇਖਦੇ ਆ ਯਾਰ, ਟਰਾਲੀਆਂ ਆਪਾਂ ਨੂੰ ਜਾਂਦੇ ਲੰਗਰ ਲੱਗਦੇ ਹੀ ਮਿਲਦੇ ਆ ਸਾਰੇ ਕਿਤੇ ਹਨਾ। ਬਈ ਇਹ ਹਾਲ ਆ ਇੱਥੇ ਪਿੰਡਾਂ ਦੇ ਘਰਾਂ ਦੇ, ਜਿਹੜੇ ਪਿੰਡ ਆ ਸਾਰੇ ਹਨਾ, ਜਿਨ੍ਹਾਂ ਦੇ ਵਿਚਾਰਿਆਂ ਦੇ ਘਰ ਨੀਵੇਂ ਆ, ਉਹਨਾਂ ਦੇ ਘਰਾਂ ਵਿੱਚ ਤਕਰੀਬਨ ਸਾਰਿਆਂ ਦੇ ਪਾਣੀ ਗਿਆ ਵਾ। ਬਾਕੀ ਮੀਂਹ ਇੰਨਾ ਜ਼ਿਆਦਾ ਪਿਆ ਵਾ, ਜਿਨ੍ਹਾਂ ਦੇ ਨਵੇਂ ਘਰ ਵੀ ਆ, ਪੁਰਾਣੇ ਆ ਛੱਡੋ ਨਾ, ਪੁਰਾਣਾ ਦਾ ਬੰਦਾ ਪਤਾ ਹੀ ਇਹਨਾਂ ਦੇ ਪੁਰਾਣੇ ਘਰ ਆ, ਜਿਨ੍ਹਾਂ ਦੇ ਨਵੇਂ ਘਰ ਵੀ ਆ ਉਹਨਾਂ ਦੇ ਨਵੇਂ ਘਰ ਦਾ ਲੈਂਟਰ ਵੀ ਚੋਣ ਲੱਗ ਗਿਆ ਵਾ, ਦੇਖ ਲਓ ਹਨਾ। ਮਤਲਬ ਇੰਨਾ ਮੀਂਹ ਪਿਆ ਹੋਇਆ ਵਾ ਇਹ ਏਰੀਏ ਵਿੱਚ, ਤਕਰੀਬਨ ਤੁਸੀਂ ਦੇਖ ਸਕਦੇ ਹੋ ਸਾਰਾ ਇਹ ਭਰਿਆ ਹੋਇਆ ਵਾ। ਬਾਈ ਹੁਣ ਪੌਦੇ ਅੱਗੇ ਹੁਣ ਕਿੱਥੇ ਜਾਣਾ ਹਨਾ।
ਕੋਈ ਸਮਾਨ ਖੜੇ ਹੋ ਗਿਆ।
ਬਾਈ ਪਾਣੀ ਦੇਖੋ ਯਾਰ, ਤੁਸੀਂ ਪਾਣੀ ਚੈੱਕ ਕਰੋ ਸਭ ਤੋਂ ਪਹਿਲਾਂ ਤਾਂ ਪਾਣੀ ਕਿੰਨਾ ਜ਼ਿਆਦਾ ਵਾ, ਦੂਰ ਦੂਰ ਤੱਕ ਤੁਹਾਨੂੰ ਪਾਣੀ ਹੀ ਦਿਖਣਾ ਵਾ, ਪਾਣੀ ਇੰਨਾ ਜ਼ਿਆਦਾ ਆਇਆ ਹੋਇਆ ਏਰੀਏ 'ਚ ਵਿੱਚ। ਉਹ ਦੇਖੋ ਜਿਹੜਾ ਉੱਚਾ ਏਰੀਆ ਚਲੋ ਉਹ ਤਾਂ ਬਚ ਗਿਆ, ਪਰ ਨੀਵੇਂ ਏਰੀਏ ਦਾ ਬੜਾ ਔਖਾ ਵਾ ਨਾ। ਹੁਣ ਇੱਧਰ ਕਿੰਨੇ ਘਰ ਆ, ਕਿੰਨੀਆਂ ਦੁਕਾਨਾਂ ਵਾ, ਮਤਲਬ ਸੜਕ ਤੱਕ ਵੀ ਪਾਣੀ ਆਇਆ ਹੋਇਆ ਵਾ, ਜ਼ਮੀਨ ਦਾ ਰਹਿਣਾ ਕੱਖ ਨਹੀਂ ਗਾ ਨਾ। ਤੇ ਉਧਰ ਆਪਣੀ ਸਾਰੀ ਟੀਮ ਸਾਰੇ ਜਣੇ ਅੱਗੇ ਜਾ ਰਹੇ ਆ, ਜੀਪਾਂ ਆਪਾਂ ਪਿੱਛੇ ਲਾਤੀਆਂ ਵਾ, ਇੱਕ ਵਾਰੀ ਥੋੜਾ ਚੈੱਕ ਕਰਾਈਏ ਹਨਾ। ਤੇ ਬਾਈ ਪੰਜਾਬ ਸਰਕਾਰ ਪੰਜਾਬ ਦੀ ਜਵਾਨੀ ਨੂੰ ਨਸ਼ੇੜੀ ਦਾ ਟੈਗ ਦਿੰਦੀ ਸੀ ਬਾਈ, ਨਸ਼ੇੜੀ ਦਾ ਹਨਾ, ਕਿ ਪੰਜਾਬ ਵਿੱਚ ਨਸ਼ਾ ਬਹੁਤ ਜ਼ਿਆਦਾ। ਪਰ ਪੰਜਾਬ ਸਰਕਾਰ ਨੂੰ ਇਹ ਨਹੀਂ ਪਤਾਗਾ ਕਿ ਪੰਜਾਬ ਦੀ ਜਵਾਨੀ ਵਿੱਚ ਪਾਵਰ ਕਿੰਨੀ ਜ਼ਿਆਦਾ ਵਾ ਬਾਈ, ਇੰਨੀ ਜ਼ਿਆਦਾ ਪਾਵਰ ਆ। ਤੁਸੀਂ ਦੇਖਿਆ ਜਿਹੜੇ ਵੀ ਜ਼ਿਆਦਾ ਆ ਰਹੇ ਆ ਜਾਂ ਸੋਸ਼ਲ ਮੀਡੀਆ ਦੇਖ ਰਹੇ ਆ, ਇੰਨੇ ਮੁੰਡੇ ਆ ਰਹੇ ਆ, ਬਾਕੀ ਹੋਰ ਭਰਾ ਸਾਰੇ ਆ ਰਹੇ ਆ, ਇੰਨੀ ਸੇਵਾ ਨਿਭਾ ਰਹੇ ਆ, ਤੇ ਉਹਨਾਂ ਕਰਕੇ ਬਾਈ ਸਾਰਾ ਪੰਜਾਬ ਬਚਿਆ ਹੋਇਆ ਵਾ ਹਨਾ। ਤੇ ਕਹਿੰਦੇ ਰਾਤੋਂ ਰਾਤ ਥੋੜਾ ਜ਼ਿਆਦਾ ਵੱਧ ਗਿਆ, ਪਹਿਲਾਂ ਘਟ ਗਿਆ ਸੀਗਾ ਪਾਣੀ, ਫਿਰ ਇੱਕਦਮ ਵੱਧ ਗਿਆ, ਰਾਤ ਹੀ ਵਧਿਆ ਵਾ। ਪਹਿਲਾਂ ਤੁਹਾਨੂੰ ਕਿਹਾ ਸੀ ਵੀਰੇ ਕੱਛੇ ਪਾ ਲਿਓ, ਕਿਉਂ ਨਹੀਂ ਪਾਏ? ਇਹ ਐ ਔਖਾ ਹੋਣਾ ਵੀਰੇ, ਐ ਔਖਾ ਹੋਣਾ ਆਹ ਚੀਜ਼ ਦਾ।
ਓਏ ਮਲਟੀ ਟੈਲੈਂਟ।
ਬਾਈ ਜਿਹੜੀ ਵੀਡੀਓ ਜ਼ਿਆਦਾ ਵਾਇਰਲ ਹੋ ਰਹੀ ਸੀਗੀ ਕਿ ਟਰੈਕਟਰ ਡੁੱਬ ਗਿਆ ਵਾ, ਉਹ ਟਰੈਕਟਰ ਡੁੱਬਣ ਵਾਲੀ ਜਗ੍ਹਾ ਆਹ ਵਾਲੀ ਆ, ਇੱਥੇ ਟਰੈਕਟਰ ਡੁੱਬਿਆ ਸੀਗਾ। ਤੇ ਉੱਥੇ ਤਾਂ ਹੀ ਹੁਣ ਜਿਹੜੇ ਆਪਣੇ ਭਰਾ ਵਾ ਸਾਰੇ ਖੜੇ ਆ ਕਿ ਕੋਈ ਹੋਰ ਨਾ ਡਿੱਗ ਸਕੇ, ਕਿਉਂਕਿ ਉੱਥੇ ਟੋਆ ਵਾ, ਟੋਏ ਕਰਕੇ ਕੋਈ ਵੀ ਜ਼ਿਆਦਾ ਨੁਕਸਾਨ ਹੋ ਸਕਦਾ, ਜਾਨੀ ਨੁਕਸਾਨ ਹੋ ਸਕਦਾ। ਮੇਰੇ ਹਿਸਾਬ ਨਾਲ ਪਿੱਛੇ ਤਾਂ ਪਹਿਲਾਂ ਤਾਂ ਬਚਾਅ ਹੋ ਗਿਆ ਸੀਗਾ, ਟਰੈਕਟਰ ਡਿੱਗਿਆ ਸੀਗਾ, ਪਰ ਉੱਦਾਂ ਪਹਿਲਾਂ ਲਈ ਆਹ ਦੇਖੋ, ਆਹ ਬਾਬਾ ਉਹ ਸਿਖਰ ਤੱਕ ਜਾ ਕੇ ਆਇਆ। ਅਜੇ ਆਪਾਂ ਇੱਥੇ ਸਟਾਰਟਿੰਗ ਵਿੱਚ ਹੀ ਖੜੇ ਆ, ਮਤਲਬ ਥੋੜਾ ਦੂਰ ਹੀ ਆ, ਤੇ ਅੱਗੇ ਅੱਗੇ ਜਾ ਕੇ ਯਾਰ ਗੋਡੇ ਗੋਡੇ ਤੱਕ ਪਾਣੀ ਹੈਗਾ ਵਾ, ਤੇ ਇਹ ਤੋਂ ਅੱਗੇ ਜਾ ਕੇ ਹੋਰ ਵੀ ਵੱਧ ਹੋ ਸਕਦਾ। ਇੰਨਾ ਪਾਣੀ ਇੱਥੇ ਹੈਗਾ ਲਗਭਗ, ਤੇ ਬਾਕੀ ਤਾਂ ਸਾਰੇ ਕਿਤੇ ਹੋਣਾ ਹੀ ਆ ਯਾਰ। ਤੇ ਬਾਕੀ ਜਿਹੜੀਆਂ ਨਾਲ ਨਾਲ ਦੀਆਂ ਸੜਕਾਂ ਤਕਰੀਬਨ ਸਾਰੀਆਂ ਟੁੱਟੀਆਂ ਹੋਈਆਂ ਵਾ, ਤਾਂ ਕਰਕੇ ਗੱਡੀ ਅੱਗੇ ਲੈ ਕੇ ਜਾਣ ਦਾ ਵੀ ਡਰ ਹੀ ਆ ਨਾ, ਕਿਉਂਕਿ ਟੋਏ ਪੈ ਜਾਂਦੇ ਆ ਤੇ ਸੜਕਾਂ ਸਾਰੀਆਂ ਟੁੱਟੀਆਂ ਹੋਈਆਂ, ਉਹਦੇ ਕਰਕੇ ਕੋਈ ਵੀ ਨੁਕਸਾਨ ਹੋ ਸਕਦਾ। ਬਾਈ ਉਹ ਦੇਖੋ
ਫਲ ਰੇਤ ਤੇ ਆਉਂਦਾ।
ਉੱਥੇ ਟੋਆ ਵਾ, ਮਤਲਬ ਤਾਂ ਕਰਕੇ ਸਾਰੇ ਭਰਾ ਆਪਣੇ ਖੜੇ ਆ, ਤੇ ਹਰਸ਼ ਤੇ ਆਪਣਾ ਜਿਹੜਾ ਸੋਨੂ ਭਰਾ ਵਾ ਮਲੇਸ਼ੀਆ ਵਾਲਾ, ਉਹ ਫਿਰਦੇ ਆ। ਮੈਂ ਅੱਗੇ ਤੱਕ ਨਹੀਂ ਗਿਆ ਹੈਗਾ, ਅੱਗੇ ਆਪਾਂ ਜੀਪ ਹੀ ਲੈ ਕੇ ਜਾਵਾਂਗੇ। ਹਜੇ ਉਹ ਡੰਡਿਆਂ ਨਾਲ ਦੇਖ ਰਹੇ ਆ। ਬਾਬਾ ਹਾਂ ਚਾਹ ਫਿਰਦਾ ਯਾਰ, ਮੈਨੂੰ ਲੱਗਾ ਬਾਬਾ ਉਹ ਆ, ਆਹ ਫਿਰਦਾ ਬਾਬਾ ਤਾਂ ਪਤਾ ਨਹੀਂ ਕੀ ਕਰਦਾ ਫਿਰਦਾ ਇਕੱਲਾ ਹੀ ਇੱਥੇ। ਬਸ ਯਾਰ ਹੁਣ ਤਕਰੀਬਨ ਦੇਖਦੇ ਆ ਕੀ ਕਰਨਾ ਵਾ, ਅੱਗੇ ਜਾਣਾ ਵਾ, ਅੱਗੇ ਜਾਣਾ ਰਹਿ ਗਿਆ। ਕਿਉਂਕਿ ਯਾਰ ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਵਾ, ਜਿਹੜੇ ਮੇਰੇ ਭਰਾ ਆ ਰਹੇ ਆ, ਤੁਹਾਨੂੰ ਸੜਕਾਂ ਤੇ ਚਾਰ ਚਾਰ ਪੰਜ ਪੰਜ ਲੋਕ ਹਨਾ ਕਾਫੀ ਨਜ਼ਰ ਆਉਣਗੇ, ਇਦਾਂ ਦੇ ਹੱਥ ਦੇਣਗੇ ਜਿਹੜੇ ਰੋਕਣਗੇ, ਉਹਨਾਂ ਨੂੰ ਸੋਚ ਸਮਝ ਕੇ ਆਪਦੀ ਸੇਵਾ ਕਰਿਓ। ਕਈ ਤਾਂ ਦੇਖੋ ਯਾਰ ਲੋੜਵੰਦ ਵੀ ਹੋ ਸਕਦੇ ਆ, ਕਈ ਫਾਇਦਾ ਚੱਕਦੇ ਆ। ਤਾਂ ਭਾਵੇਂ ਆਪਾਂ ਨੂੰ ਇੱਥੇ ਚਾਰ ਦਿਨ ਲੱਗ ਜਾਣ, ਪੰਜ ਦਿਨ ਲੱਗ ਜਾਣ, ਜਿੰਨੇ ਦਿਨ ਮਰਜ਼ੀ ਲੱਗ ਜਾਣ। ਬਾਕੀ ਦੂਜਾ ਕਿਹੜਾ ਵੀ ਆਪਾਂ ਇੱਥੇ ਲਾਉਣਾ ਵਾ ਦੁਬਾਰਾ ਫੇਰ ਆਪਾਂ ਹੁਣ ਆਪਾਂ ਨੂੰ ਪਤਾ ਲੱਗ ਗਿਆ ਕਿਹੜਾ ਕਿਹੜਾ ਆਪਾਂ ਨੂੰ ਰਾਸ਼ਨ ਚਾਹੀਦਾ ਵਾ, ਕੀ ਕੀ ਚੀਜ਼ਾਂ ਆਪਾਂ ਲੈ ਕੇ ਨਹੀਂ ਆਏਗੇ, ਆਪਾਂ ਉਹ ਵੀ ਲੈ ਕੇ ਆਉਣੀਆਂ। ਸਭ ਤੋਂ ਜ਼ਿਆਦਾ ਇੱਥੇ ਚਾਰੇ ਦੀ ਲੋੜ ਆ ਪਸ਼ੂਆਂ ਦੇ, ਦਵਾਈਆਂ ਦੀ ਲੋੜ ਆ ਪਸ਼ੂਆਂ ਦੀ, ਤੇ ਇਹ ਚੀਜ਼ਾਂ ਨਹੀਂ ਪਹੁੰਚ ਰਹੀਆਂ ਹੈਗੀਆਂ। ਇਹ ਚੀਜ਼ਾਂ ਅਗਲੀ ਵਾਰੀ ਆਪਾਂ ਲੈ ਕੇ ਆਉਣੀਆਂ ਵਾ। ਵੱਧ ਤੋਂ ਵੱਧ ਚਾਰ ਪੰਜ ਦਿਨਾਂ ਬਾਅਦ ਫੇਰ ਆਵਾਂਗੇ। ਹੁਣ ਇੱਕ ਦੋ ਦਿਨ ਇੱਥੇ ਫੇਰ ਵੀ ਲੱਗ ਜਾਣੇ ਆ, ਹਜੇ ਆਪਾਂ ਇੱਕ ਦੋ ਦਿਨ ਇੱਥੇ ਹੈਗੇ ਆ।
ਬਥੇਰੇ ਬੰਨ ਲਏ ਦੇਖੀ ਜੁੜਤ ਨਾ ਜਾਂਦੀ ਤਕਦੀਰ ਕੌਮਾਂ ਦੀ, ਬਾਦਸ਼ਾਹ ਦੇ ਨਾਲ ਬਸ ਜੁੱਤੀ ਚਮਕੂ, ਬਾਰੀ ਨਾਲ ਲਮਕੂ ਹੋ ਅਰਸ਼ਾਂ ਤੋਂ ਅਰਸ਼ ਤੇ ਅਰਸ਼ ਪਤਾ ਕੋਠੀਆਂ ਨੂੰ ਰਹਿਣੋਂ ਇੱਕ ਫੇਰ ਕਰਿਓ ਸਾਲ ਹੋਇਆ ਸੁਖਰਾਜ ਸਿੰਘ।
ਹੁਣ ਆਪਾਂ ਅੱਗੇ ਜਾ ਰਹੇ ਆ। ਪਹਿਲਾਂ ਸੋਚਿਆ ਸੀਗਾ ਇੱਧਰੋਂ ਘੁੰਮ ਕੇ ਹੋਰ ਪਿੰਡ ਚੱਲਦੇ ਆ, ਪਰ ਨਹੀਂ, ਹੁਣ ਆਹ ਵਾਲੇ ਪਿੰਡਾਂ 'ਚ ਚੱਲੇ ਆ। ਪਾਣੀ ਵਿੱਚ ਐਂਟਰ ਹੋ ਚੁੱਕੇ ਆ, ਤੇ ਇਹ ਤੋਂ ਅੱਗੇ ਤੁਸੀਂ ਪਾਣੀ ਚੈੱਕ ਕਰ ਸਕਦੇ ਹੋ। ਟਾਇਰ ਪੈਰ ਪਰਾਂ ਰੱਖੀ ਪੈਣੇ, ਪਾਣੀ ਬਹੁਤ ਜ਼ਿਆਦਾ ਯਾਰ, ਪਾਣੀ ਚੈੱਕ ਕਰ ਲਓ, ਵੱਧਦਾ ਹੀ ਜਾਂਦਾ ਪਾਣੀ, ਇਹ ਘਟਦਾ ਨੀ ਗਾ। ਮਤਲਬ ਪਿੱਛੇ ਪਾਣੀ ਥੋੜਾ ਘੱਟ ਸੀਗਾ, ਹੌਲੀ ਹੌਲੀ ਵਧੀ ਜਾਂਦਾ ਪਾਣੀ, ਇੰਨਾ ਪਾਣੀ ਹੈਗਾ ਵਾ। ਇੱਥੇ ਯਾਰ ਟੋਆ ਸੀਗਾ ਜਿੱਥੇ ਮੈਂ ਗੱਲ ਕਰ ਰਿਹਾ ਸੀਗਾ, ਇੱਥੇ ਬਹੁਤ ਜ਼ਿਆਦਾ ਟੋਆ ਆ ਰਿਹਾ ਟੋਆ, ਇੱਥੇ ਟਰੈਕਟਰ ਡਿੱਗਿਆ ਸੀਗਾ। ਤੇ ਟੋਆ ਚੈੱਕ ਕਰੋ ਦੀ ਸਪੀਡ ਚੈੱਕ ਕਰ ਸਕਦੇ ਪਾਣੀ ਦੀ ਨਾ, ਤੇ ਬਹੁਤ ਵੱਡਾ ਟੋਆ ਸੀਗਾ ਇੱਥੇ ਯਾਰ। ਆਪਣੇ ਭਰਾ ਸਾਰੇ ਸੇਵਾ ਕਰ ਰਹੇ ਆ ਹਨਾ, ਕਿਸੇ ਦਾ ਨੁਕਸਾਨ ਨਾ ਹੋ ਸਕੇ, ਸਾਰੇ ਵੀਰ ਆਪਣੇ ਸੇਵਾ ਕਰਨ ਲੱਗੇ ਹੋਏ ਆ। ਬਾਈ ਪਾਣੀ ਵਿੱਚ ਆਹੀ ਡਰ ਆ ਟੋਇਆਂ ਦਾ। ਆਹ ਦੇਖੋ ਇੱਧਰ ਵੀ, ਇੱਧਰ ਵੀ ਨੀਵਾਂ ਵਾ, ਇੱਧਰ ਵੀ ਨੀਵਾਂ ਵਾ, ਆਹ ਡਰ ਆ ਪਾਣੀ ਦਾ। ਦੇਖੋ ਉਧਰ ਬਹੁਤ ਵੱਡਾ ਟੋਆ ਵਾ ਤੇ ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ। ਬਾਈ ਪਾਣੀ ਜੋ ਕੱਢੀ ਆ ਇੱਕ ਵਾਰੀ ਥੋੜਾ ਜਿਹਾ ਚੈੱਕ ਕਰ ਲਈਏ ਇੰਜਣ ਹਨਾ, ਜ਼ਰੂਰੀ ਆ, ਤੇ ਨਹੀਂ ਜੇ ਅੱਗੇ ਔਖਾ ਹੋ ਜਾਣਾ ਕੰਮ। ਮਿਸਤਰੀ ਇੱਕ ਮਿਸਤਰੀ ਇੱਧਰ ਆ, ਇੱਕ ਮਿਸਤਰੀ ਉੱਧਰ ਆ, ਉਹ ਵੀ ਖੋਲੀ ਖੜਾ ਵਾ। ਦੇਖ ਲੈ, ਚੈੱਕ ਕਰ ਲਾ ਪਾਣੀ ਪਾਉਣ ਵਾਲਾ। ਤੇ ਇੰਨਾ ਪਾਣੀ ਸੀਗਾ ਦੇਖੋ ਬਾਈ, ਹੋਊਗਾ ਪੰਜ ਫੁੱਟ, ਪੰਜ ਪੰਜ ਫੁੱਟ ਹੈਗਾ।
ਐ ਐ ਕਰਕੇ ਆਇਆ ਮੈਂ।
ਹਨਾ।
ਸਾਢੇ ਸੱਤ ਫੁੱਟ ਦੀ ਹੈ ਇਹ।
ਆ ਫਿਰ ਬਾ ਲਾਲਾ ਅੱਧ ਇੰਨੀ ਕੁ ਪੰਜ ਫੁੱਟ ਹੋ ਗਈ। ਹਾਂ, ਪੰਜ ਫੁੱਟ ਪਾਣੀ ਸੀਗਾ।
ਨਹੀਂ ਨਹੀਂ, ਸਾਢੇ ਪੰਜ ਫੁੱਟ।
ਚਲੋ ਸਾਢੇ ਪੰਜ ਲਾ ਲਓ ਪਾਣੀ।
ਕਿੰਨੇ ਟੁਕੜ ਫੌਜ ਤੇ ਕਿੰਨੇ ਕੋ ਹਲਕਾਏ ਨੇ, ਕੁਝ ਕਦੇ ਮਿਸ਼ਨਰੀ ਮਰੇਦ ਨੇ ਵਿਕੇ ਹੋਏ ਤੇ ਪੱਤਰਕਾਰ ਦਰਬਾਰੀ ਨੇ।
ਬਾਈ ਆਹ ਚਾਹੀਦੀ ਆ ਬੋਟ, ਆਹ ਬੋਟ ਚਾਹੀਦੀ ਆ, ਜੀਪਾਂ ਸਾਈਡ ਤੇ ਲਾ ਕੇ ਇਦਾਂ ਦੀਆਂ ਬੋਟਾਂ ਚਾਹੀਦੀਆਂ, ਫੇਰ ਆਪਾਂ ਜਮਾ ਸਿਰੇ ਤੱਕ ਪਹੁੰਚ ਸਕਦੇ ਆ। ਬੜੇ ਲੋਕੀ ਆ ਯਾਰ। ਤੇ ਬਾਈ ਜਿਹੜੇ ਲੋਕਲ ਬੰਦੇ ਆ ਇੱਥੋਂ, ਇਹ ਸੁਣਿਆ ਵਾ ਕਿ ਇੱਥੇ ਜ਼ਿਆਦਾਤਰ ਸੇਵਾ ਪਹੁੰਚ ਚੁੱਕੀ ਆ ਅਜਨਾਲੇ ਵਾਲੀ ਸਾਈਡ ਤੇ। ਤਕਰੀਬਨ ਜਿਹਨੇ ਵੀ ਆਉਣਾ ਵਾ ਆਪਦਾ ਦਸ ਪੰਦਰਾਂ ਦਿਨ ਬਾਅਦ ਆਵੇ। ਮਤਲਬ ਲੋਕਲ ਏਰੀਆ ਵਾਲੇ ਇਹ ਬੰਦੇ ਕਹਿ ਵਾਲੇ ਆ, ਮਤਲਬ ਲੋਕਲ ਏਰੀਆ ਵਾਲੇ ਬੰਦੇ ਇਹ ਚੀਜ਼ ਕਹਿ ਰਹੇ ਆ, ਜੇ ਤੁਹਾਡੇ ਕੰਟੈਕਟ ਵਿੱਚ ਕੋਈ ਬੰਦਾ ਹੈਗਾ ਵਾ, ਉਹ ਨਾਲ ਗੱਲ ਕਰਕੇ ਆਇਓ ਜੇ ਲੋੜ ਹੈ ਇਹ ਏਰੀਆ ਵਿੱਚ, ਹਨਾ। ਨਾ ਜਿੱਥੇ ਬੰਨੇ ਤਾਂ ਲੋੜ ਆ, ਫਿਰ ਨਹੀਂ ਤਾਂ ਉਹ ਏਰੀਆ ਵਿੱਚ ਜਾਣਾ ਜ਼ਿਆਦਾ ਜ਼ਰੂਰੀ ਆ। ਬਹੁਤ ਔਖਾ ਹੋਇਆ ਪਿਆ ਬਾਈ। ਤੇ ਹੁਣ ਯਾਰ ਆਪਾਂ
ਉਹ ਨਹਿਰ ਟੁੱਟ ਗਈ, ਉਹਦੇ ਨਹਿਰ ਟੁੱਟ ਗਈ ਉਹਦੇ,
ਨਹਿਰ ਟੁੱਟੀ ਹੋਈ ਇੱਧਰ, ਉਹ ਨਹਿਰ ਆ, ਨਹਿਰ ਆ
ਅੱਛਾ ਆਹੋ ਆ ਨਹਿਰ ਟੁੱਟੀ ਹੋਈ ਹੈ ਨਾ, ਉਹਦੇ ਕਰਕੇ ਜ਼ਿਆਦਾ ਪਾਣੀ ਆਇਆ।
ਤਾਂ ਹੀ ਤਾਂ ਇੰਨਾ ਪਾਣੀ ਆਇਆ।
ਦਸ ਪੰਦਰਾਂ ਦਿਨ ਇੱਥੇ ਲੋੜ ਨਹੀਂ ਗੀ।
ਇੱਥੇ ਆਪਾਂ ਕੁਛ ਨਹੀਂ ਦੇਣਾ, ਆਪਾਂ ਚੱਲਾਂਗੇ ਗਾਂਹ ਇੱਥੇ, ਕਿਉਂਕਿ ਦੇਖ ਲਓ ਸਾਰਾ ਕੁਝ ਤੁਹਾਡੇ ਸਾਹਮਣੇ ਆ।
ਹਾਂ, ਕਿਉਂਕਿ ਹਾਂ ਮੈਂ ਤਕਰੀਬਨ ਉਹੀ ਦੱਸਦਾ, ਘੱਟੋ ਘੱਟ ਇੱਕ ਕਿਲੋਮੀਟਰ ਵੀ ਨਹੀਂ ਹੋਇਆਗਾ, ਪੰਜ ਸੌ ਮੀਟਰ ਹੋਇਆ ਵਾ। ਤੇ ਲੰਗਰ ਆ ਘੱਟੋ ਘੱਟ ਛੇਵਾਂ ਸੱਤਵਾਂ ਲੰਗਰ ਹੋਣਾ
ਸੁਣੋ ਗੱਲ ਮੇਰੀ, ਆਪਾਂ ਹੁਣ ਜਾਣਾ ਬਿਆਸ।
ਬਿਆਸ। ਹਾਂ
ਇੱਥੋਂ ਆਪਾਂ ਨਿਕਲੀਏ ਟਾਈਮ ਨਾਲ, ਜੇ ਰਾਤ ਰਾਤ ਜਾਣਾ ਰਾਤ ਰਾਤ ਦੇਖ ਲਓ।
ਵੀਰੇ ਆਪਾਂ ਪਹੁੰਚੀਏ ਉੱਥੇ। ਮੈਂ ਤਾਂ ਉਹੀ
ਫੇਰ ਤੁਹਾਨੂੰ ਕਰੋ, ਕਿਉਂਕਿ ਲੰਗਰ ਬਹੁਤ ਲੱਗੇ ਆ ਬਾਈ, ਥਾਂ ਥਾਂ ਹੀ ਲੰਗਰ ਲੱਗੇ ਆ।
ਲੰਗਰ ਯਾਰ ਬਹੁਤ ਹੀ ਜ਼ਿਆਦਾ ਲੱਗੇ ਆ। ਹਾਂਜੀ ਮਿੱਤਰੋ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਤੇ ਬਾਕੀ ਯਾਰ ਅਜਨਾਲੇ ਸੇਵਾਦਾਰ ਬਹੁਤ ਹੀ ਜ਼ਿਆਦਾ ਵਾ, ਰਾਸ਼ਨ ਵੀ ਇੰਨਾ ਜ਼ਿਆਦਾ ਵਾ ਤੇ ਸੇਵਾਦਾਰ ਵੀ ਬਹੁਤ ਹੀ ਜ਼ਿਆਦਾ ਵਾ। ਆਪਣੇ ਭਰਾ ਸਾਰੀ ਸੇਵਾ ਦੀ ਕੋਈ ਵੀ ਕਮੀ ਨਹੀਂ ਆਉਣ ਦੇ ਰਹੇ। ਤਾਂ ਬਿਆਸ ਪਤਾ ਲੱਗਿਆ ਸੀਗਾ ਕਿ ਰਾਸ਼ਨ ਦੀ ਯਾਰ ਕਮੀ ਹੈਗੀ ਆ, ਰਾਸ਼ਨ ਉੱਥੇ ਚਾਹੀਦਾ ਵਾ, ਤਾਂ ਕਰਕੇ ਆਪਾਂ ਰਾਸ਼ਨ ਉੱਥੇ ਲੈ ਕੇ ਚੱਲੇ ਆ। ਅੱਗੇ ਤੋਂ ਅੱਗੇ ਪਿੰਡਾਂ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਆਇਆ ਹੋਇਆ, ਉਹ ਤੁਹਾਨੂੰ ਦਿਖਾਇਆ ਨਹੀਂ ਗਾ ਜੇ, ਉਹ ਤਾਂ ਨਹੀਂ ਦਿਖਾਇਆ ਗਾ ਕਿ ਬੋਰਡ ਦਾ ਕੋਈ ਹੱਲ ਹੈ ਨਹੀਂ ਸੀਗਾ। ਤੇ ਬਾਕੀ ਜਿਹੜੇ ਨੇੜ ਦੇ ਪਿੰਡ ਸੀਗੇ ਜਿੰਨਾ ਦਿਖਾ ਸਕਦੇ ਸੀਗੇ ਤੁਹਾਨੂੰ ਸਾਰਾ ਦਿਖਾਇਆ। ਬਾਕੀ ਨਾਲ ਨਾਲ ਜੋ ਜੋ ਵੀ ਸੇਵਾ ਹੋਈ ਗਈ ਉਹ ਆਪਾਂ ਕਰੀ ਗਏ, ਜਿਵੇਂ ਵੀ ਇਸ ਤਰੀਕੇ ਨਾਲ ਵੀ ਜਿਹੜੇ ਵੀ ਹਿਸਾਬ ਨਾਲ ਹੋਈ ਆਪਾਂ ਨਿਭਾਈ। ਚਲੋ ਹੁਣ ਆਪਾਂ ਬਿਆਸ ਚੱਲਦੇ ਆਂ ਸਿੱਧਾ, ਕੱਲ੍ਹ ਨੂੰ ਤੁਹਾਨੂੰ ਬਿਆਸ ਜਾ ਕੇ ਮਿਲਦੇ ਆਂ। ਤਾਂ ਕੋਈ ਵੀ ਗਲਤੀ ਹੋ ਗਈ ਹੋਵੇ ਛੋਟਾ ਭਰਾ ਸਮਝ ਕੇ ਮਾਫ ਕਰਿਓ। ਮਿਲਦਾ ਨੈਕਸਟ ਵਲੌਗ ਦੇ ਵਿੱਚ, ਬਾਏ ਬਾਏ। ਸ਼ੇਅਰ ਕਰਨਾ ਨਾ ਭੁੱਲਿਓ।
ਤੇ ਬੈਲ ਆਈਕਨ।